ਮੋਗਾ ਵਿੱਚ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਸਰਕਾਰ ਤੋਂ ਸਵਾਲ ਕੀਤਾ ਹੈ ਕਿ ਸ਼ਰਾਬ ਪੀਣ ਨਾਲ ਮਰਨ ਵਾਲਿਆਂ ਨੂੰ ਸਰਕਾਰ 10 ਲੱਖ ਰੁਪਏ ਤੱਕ ਦਾ ਮੁਆਵਜ਼ਾ ਦਿੰਦੀ ਹੈ ਤੇ ਜੋ ਕਿਸਾਨ ਹੜ੍ਹ ਵਿੱਚ ਵਹਿ ਗਏ, ਉਹਨਾਂ ਨੂੰ ਸਿਰਫ 4 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ। ਇਹ ਅੰਨਦਾਤਾ ਕਿਸਾਨਾਂ ਨਾਲ ਬੇਇਨਸਾਫੀ ਹੈ। ਕਿਉਂ? ਸੁਖਜਿੰਦਰ ਸਿੰਘ ਖੋਸਾ ਨੇ ਐਲਾਨ ਕੀਤਾ ਹੈ ਕਿ ਹੜ੍ਹ ਪੀੜਤ ਕਿਸਾਨਾਂ ਨਾਲ ਹੋ ਰਹੀ ਇਸ ਬੇਇਨਸਾਫੀ ਦੇ ਖਿਲਾਫ 15 ਸਤੰਬਰ ਨੂੰ ਪੂਰੇ ਸੂਬੇ ਭਰ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ ਜਾਵੇਗਾ। ਆਓ ਜਾਣਦੇ ਹਾਂ ਪੂਰੀ ਖਬਰ।
ਦੇਖੋ, ਅੱਜ ਜਿਹੜੀ ਇੱਥੇ ਮਹੀਨਾਵਾਰ ਮੀਟਿੰਗ ਹੋਈ ਆ ਸਾਡੀ 11 ਤਰੀਕ ਨੂੰ, ਹਰ ਵਾਰੀ ਸਾਡੇ ਦਫ਼ਤਰ 'ਚ ਹੁੰਦੀ ਆ। ਇੱਥੇ ਅੱਜ ਜਿਹੜਾ ਹੜ੍ਹਾਂ ਦੀ ਬਾਬਤ ਨਿਰਣੇ ਲਏ ਗਏ ਵਿੱਚ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਡੀਸੀਆਂ ਨੂੰ ਮੈਮੋਰੰਡਮ ਦਿੱਤੇ ਜਾਣਗੇ। ਉਹ ਕਿਉਂ ਦਿੱਤੇ ਜਾਣਗੇ? ਕਿਉਂਕਿ ਕੇਂਦਰ ਸਰਕਾਰ ਨੇ, ਮੋਦੀ ਨੇ ਨਾਮਾਲੂਮ ਜਿਹੜਾ 1600 ਕਰੋੜ ਰੁਪਈਆ ਦੇ ਕੇ ਪੰਜਾਬ ਨਾਲ ਕੋਝਾ ਮਜ਼ਾਕ ਕੀਤਾ, ਮਤਰੇਈ ਮਾਂ ਵਾਲਾ ਸਲੂਕ ਕੀਤਾ, ਜਿੱਥੇ 1600 ਕਰੋੜ ਰੁਪਈਏ ਦੇ ਨਾਲ ਕਿਸਾਨਾਂ ਨੂੰ ਇੱਕ ਏਕੜ ਦਾ 5000 ਰੁਪਈਆ ਵੀ ਨਹੀਂ ਆਉਂਦਾ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਜਿੱਥੇ ਉਹਨਾਂ ਨੇ 20,000 ਰੁਪਈਆ ਅਨਾਉਂਸ ਕੀਤਾ ਤੇ ਜਿੱਥੇ ਜਿਹੜਾ ਕਿਸਾਨਾਂ ਦਾ ਖਰਚਾ 40-40 ਹਜ਼ਾਰ ਰੁਪਈਆ ਪ੍ਰਤੀ ਏਕੜ ਹੋ ਗਿਆ, ਜਿੱਥੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਸੀ ਦਰਿਆ ਦੇ ਏਰੀਏ ਦੇ ਵਿੱਚ, ਜਿਨ੍ਹਾਂ ਦਾ ਫਸਲ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਆ, ਉਹ ਜਿਹੜੀਆਂ ਪੰਚਾਇਤਾਂ ਨੂੰ ਅਸੀਂ ਮਾਮਲਾ ਸਾਰਾ ਦੇ ਬੈਠੇ ਸਾਲ ਦਾ, ਤੇ ਦੂਜੀ ਕਿਸ਼ਤ ਵੀ ਉਹ ਮਤਲਬ ਰੱਖਦੇ ਨਹੀਂ ਕਿ ਇੱਕ ਵਾਰੀ ਪੈਸੇ ਲੈ ਲੈਂਦੀ ਪੰਚਾਇਤ। ਅਸੀਂ ਇਸ ਮੰਚ ਤੋਂ ਮੀਡੀਆ ਰਾਹੀਂ ਦੱਸਦੇ ਹਾਂ ਵੀ ਉਹ ਪੰਚਾਇਤਾਂ ਤੁਰੰਤ ਪੈਸੇ ਕਿਸਾਨਾਂ ਦੇ ਵਾਪਸ ਕਰਨ, ਕਿਉਂਕਿ ਉਹਨਾਂ ਦੀ ਫਸਲ ਮਾਰੀ ਗਈ ਆ ਤੇ ਦੂਜੀ ਫਸਲ ਉਹਨਾਂ ਤੋਂ ਬੀਜੀ ਨਹੀਂ ਜਾਣੀ, ਆਪਦੀ ਪੈਲੀ ਸਾਂਭ ਲੈਣ। ਇਸ ਕਰਕੇ ਅਸੀਂ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਝੋਨਾ ਖਰਾਬ ਹੋ ਗਿਆ, ਫਸਲ ਖਰਾਬ ਹੋ ਗਈ ਆ, ਪਾਣੀ ਆ ਗਿਆ, ਉਹਨਾਂ ਦਾ ਪੈਸੇ ਪੰਚਾਇਤਾਂ ਹੱਥ ਬੰਨ੍ਹ ਕੇ ਦੇ ਦੇਣ ਕਿਸਾਨਾਂ ਦੇ, ਨਹੀਂ ਤਾਂ ਵੱਡੀ ਲੜਾਈ ਲੜੀ ਜਾਊਗੀ ਪੰਚਾਇਤਾਂ ਦੇ ਖਿਲਾਫ। ਇਸ ਕਰਕੇ 15 ਤਰੀਕ ਨੂੰ ਅਸੀਂ ਜਿੰਨੇ ਵੀ ਮੈਮੋਰੰਡਮ ਦੇਣੇ ਨੇ, ਉਹ 10 ਤਰੀਕ 10 ਵਜੇ ਤੋਂ ਲੈ ਕੇ 11 ਵਜੇ ਤੱਕ ਅਸੀਂ ਮੈਮੋਰੰਡਮ ਆਲ ਪੰਜਾਬ ਦੇ ਵਿੱਚ ਦੇ ਦੇਣੇ ਨੇ। ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਗੱਲ ਸਰਕਾਰਾਂ ਤੱਕ ਪਹੁੰਚਾਉਣੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਐਮਰਜੈਂਸੀ ਮੀਟਿੰਗ ਸੱਦੀ ਗਈ, ਇਹਦਾ ਕਾਰਨ ਇਹ ਸੀ ਕਿ 15 ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਡੀਸੀ ਦਫ਼ਤਰਾਂ ਵਿੱਚ ਅਸੀਂ ਜਿਹੜਾ ਮਤਲਬ ਮੈਮੋਰੰਡਮ ਦੇ ਰਹੇ ਹਾਂ। ਉਹ ਮੈਮੋਰੰਡਮ ਕਿਉਂ ਦੇ ਰਹੇ ਹਾਂ? ਕਿਉਂਕਿ ਜਿਹੜਾ ਅੱਜ ਹੜ੍ਹਾਂ ਦੇ ਨਾਲ ਬਹੁਤ ਸਾਰਾ ਪੰਜਾਬ ਆ ਜਿਹੜਾ ਅੱਧ ਤੋਂ ਜ਼ਿਆਦਾ ਮਤਲਬ ਪ੍ਰਭਾਵਿਤ ਹੋਏ ਨੇ ਜ਼ਿਲ੍ਹੇ, ਤੇ ਉਹਨਾਂ ਦਾ ਜਿਹੜਾ ਨੁਕਸਾਨ ਆ 100% ਹੋ ਗਿਆ, ਕਿਉਂਕਿ ਜਿੱਥੇ ਕਿਸਾਨਾਂ ਦੇ ਮਕਾਨ ਰੁੜ੍ਹ ਗਏ ਨੇ, ਉਹਨਾਂ ਦਾ ਜਿਹੜਾ ਮਤਲਬ ਜ਼ਮੀਨਾਂ ਜਿਹੜੀਆਂ ਸਾਰੀਆਂ ਉਹ ਵੀ ਇੱਕ ਹੋਰ ਰੂਪ ਦੇ ਵਿੱਚ ਬਦਲ ਗਈਆਂ, ਜਿੱਥੇ ਮਿੱਟੀ ਚੜ੍ਹ ਗਈ ਆ ਬਹੁਤ ਜ਼ਿਆਦਾ ਦਲਦਲ, ਤੇ ਜਿੱਥੇ ਕਈ ਥਾਈਂ ਪਾਣੀ ਵਹਾਓ ਲੈ ਕੇ ਲੈ ਗਿਆ, 40-40 ਫੁੱਟ ਡੂੰਘੇ ਖੱਡੇ ਵੀ ਪੈ ਗਏ ਨੇ ਜ਼ਮੀਨਾਂ ਦੇ ਵਿੱਚ। ਤੇ ਜਿਹੜੀਆਂ ਉਹ ਜ਼ਮੀਨਾਂ ਹੁਣ ਐਂ ਲੱਗਦੀਆਂ ਵੀ ਜਿਵੇਂ ਪਤਾ ਨਹੀਂ ਉਹਨਾਂ ਨੂੰ ਸਾਲ ਲੱਗ ਜੇ ਬਣਾਉਣ ਤੇ ਕਿ ਉਹਨਾਂ ਨੂੰ 2 ਸਾਲ ਲੱਗ ਜਾਣ, ਕਿਉਂਕਿ ਇਹ ਅਗਾਂਹ ਕਣਕ ਦਾ ਸੀਜ਼ਨ ਤਾਂ 2 ਮਹੀਨੇ ਰਹਿ ਗਏ, ਆਉਣ ਵਾਲਾ ਹੀ ਆ। ਇਸ ਕਰਕੇ ਅਸੀਂ ਸਰਕਾਰ ਨੂੰ ਜਗਾਉਣ ਦੇ ਲਈ ਤੇ ਉਹਨਾਂ ਨੂੰ ਦੱਸਣ ਲਈ, ਜਿੱਥੇ ਕੇਂਦਰ ਸਰਕਾਰ ਨੇ, ਮੋਦੀ ਜੀ ਨੇ 1600 ਕਰੋੜ ਰੁਪਈਆ ਸਿਰਫ ਪੰਜਾਬ ਲਈ ਅਨਾਉਂਸ ਕੀਤਾ, ਮੈਂ ਸਮਝਦਾ ਉਹ ਤਾਂ ਨਾ ਮਾਤਰ ਆ, ਨਾ ਮਾਲੂਮ ਆ। ਜੇ ਅਸੀਂ ਸਾਰੇ ਕਿਸਾਨਾਂ ਦੀ ਕੈਲਕੂਲੇਸ਼ਨ ਕਰਨੀ ਹੋਵੇ ਤੇ ਉਹ 5000 ਰੁਪਈਆ ਵੀ ਇੱਕ ਏਕੜ ਨੂੰ ਨਹੀਂ ਆਉਂਦਾ। ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ, ਜਿਨ੍ਹਾਂ ਨੇ 20,000 ਰੁਪਈਆ ਕਿਹਾ ਅਸੀਂ ਦੇਵਾਂਗੇ ਤੇ 4 ਲੱਖ ਰੁਪਈਆ ਨੂੰ ਦੇਵਾਂਗੇ ਜਿਹੜੇ ਕਿਸਾਨ ਦਰਿਆਵਾਂ ਦੇ ਵਿੱਚ ਉਹ ਜਿਹੜੇ ਮਤਲਬ ਰੁੜ੍ਹ ਗਏ ਨੇ, ਜਿਹਨੇ ਮੌਤ ਦੇ ਘਾਟ ਉਤਰ ਗਏ ਨੇ। ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਨੂੰ, ਵੀ ਜੇ ਤਾਂ ਸ਼ਰਾਬ ਪੀ ਕੇ ਮਰਦੇ ਨੇ ਤੇ ਉਹਨਾਂ ਨੂੰ 10-10 ਲੱਖ ਦਿੰਦੇ ਹੋ, ਤੇ ਜੇ ਇੱਕ ਕਿਸਾਨ ਕਮਾਈ ਕਰਦਾ, ਜਿਹੜਾ ਮਤਲਬ ਧੁਰਾ ਦੇਸ਼ ਦਾ, ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ, ਅੰਨਦਾਤਾ ਅਖਵਾਉਂਦਾ ਸੀ ਕਿਸੇ ਦਿਨ, ਜਿਹਨੂੰ ਕਹਿੰਦੇ ਸੀ ਅੰਨਦਾਤਾ, ਤੇ ਅੱਜ ਉਹ 4 ਲੱਖ ਰੁਪਈਆ ਦੇ ਰਹੇ ਨੇ। ਇਹ ਵੀ ਅਸੀਂ ਰੱਦ ਕਰਦੇ ਹਾਂ, 4 ਲੱਖ ਰੁਪਈਆ ਬਹੁਤ ਥੋੜ੍ਹਾ, ਕਿਉਂਕਿ ਇੱਕ ਕਮਾਊ ਬੰਦਾ ਘਰ ਦਾ ਚਲਾ ਜਾਣਾ, ਜੀ ਚਲਾ ਜਾਣਾ, ਕੋਈ ਮਾੜੀ ਮੋਟੀ ਗੱਲ ਨਹੀਂ। ਤੇ ਜਿਹੜੇ ਸ਼ਰਾਬਾਂ ਦੇ ਪਿਆਕੜ ਨੇ ਤੇ ਉਹ ਜਿਹੜੇ ਸ਼ਰਾਬ ਪੀ ਕੇ ਮਰਦੇ ਨੇ, ਉਹਨਾਂ ਨੂੰ 10-10 ਲੱਖ ਰੁਪਈਆ ਦੇਈ ਜਾਂਦੀ ਸਰਕਾਰ। ਜੇ ਮੈਂ ਗੱਲ ਕਰਾਂ ਕੇਂਦਰ ਸਰਕਾਰ ਦੀ, ਜਿੱਥੇ ਮੰਤਰੀ ਜੀ ਵੀ ਆਏ, ਮੋਦੀ ਜੀ ਵੀ ਆਏ, ਤੇ ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕਿਸਾਨਾਂ ਨੂੰ ਅਸੀਂ ਕੀ ਦੇ ਕੇ ਚੱਲੇ ਹਾਂ। 1600 ਕਰੋੜ ਰੁਪਈਆ ਤਾਂ ਬਿਲਕੁਲ ਥੋੜ੍ਹਾ, ਉਹ ਤਾਂ ਮਹਾਰਾਸ਼ਟਰ ਜੀ ਜੇ ਕੋਈ ਹੋਰ ਹੋਵੇ ਜਿੱਥੇ ਸਾਡੇ ਨਾਲੋਂ ਆਬਾਦੀ ਘੱਟ ਆ, ਉੱਥੇ ਇਹ ਕਿੰਨੇ ਕਿੰਨੇ ਸੌ ਰੁਪਈਆ ਦੇ ਦਿੰਦੇ ਨੇ ਕਰੋੜ। ਤੇ ਸਾਡੇ ਪੰਜਾਬ ਲਈ ਜਿਵੇਂ ਮਤਰੇਈ ਮਾਂ ਵਾਲਾ ਸਲੂਕ ਹੋਵੇ, ਜਾਂ ਇਹਨਾਂ ਨੂੰ ਓਪਰੇ ਸਮਝਦੇ ਹੋਣ ਵੀ ਇਹ ਕਦੇ ਪਤਾ ਨਹੀਂ ਪਾਕਿਸਤਾਨ ਦੇ ਕਿਸਾਨ ਆਏ ਹੋਣ, ਇਹਨਾਂ ਨਾਲ ਇਹੋ ਜਿਹਾ ਵਿਵਹਾਰ ਕੀਤਾ ਜਾ ਰਿਹਾ। ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ 15 ਤਰੀਕ ਨੂੰ ਟੋਟਲ ਪੰਜਾਬ ਦੇ ਵਿੱਚ ਨਾਨ ਪੋਲੀਟੀਕਲ ਮੋਰਚੇ ਵੱਲੋਂ ਅਸੀਂ ਸਾਰੇ ਡੀਸੀਆਂ ਨੂੰ ਮੈਮੋਰੰਡਮ ਦੇਵਾਂਗੇ ਤੇ ਜਿਹੜਾ ਕਿਸਾਨਾਂ ਦਾ ਹੋਇਆ ਨੁਕਸਾਨ ਆ, ਉਹਦੀ ਭਰਪਾਈ ਅਸੀਂ ਪੂਰੀ 100% ਕਰਾਵਾਂਗੇ। ਨਾ ਕਿ ਅਸੀਂ 5-10 ਹਜ਼ਾਰ, ਨਾ ਅਸੀਂ 20,000, ਜਿਹੜਾ 4 ਲੱਖ ਰੁਪਈਆ ਅਸੀਂ ਉਹ ਵੀ ਨਿੰਦਿਆ ਕਰਦੇ ਹਾਂ ਸਰਕਾਰ ਦੀ ਵੀ 4 ਲੱਖ ਰੁਪਈਏ ਦੀ ਥਾਂ ਤੇ 10 ਲੱਖ ਰੁਪਈਆ ਪ੍ਰਤੀ ਉਹ ਕਿਸਾਨ ਨੂੰ ਦਿੱਤਾ ਜਾਵੇ ਜਿਨ੍ਹਾਂ ਦੇ ਮਤਲਬ ਦਰਿਆ ਦੇ ਵਿੱਚ ਰੁੜ੍ਹ ਗਏ ਨੇ ਪਰਿਵਾਰ। ਦੇਖੋ, ਜਿਹੜੀ ਉਹ ਗੱਲ ਤਾਂ ਉਹਨਾਂ ਨੇ ਕਹਿਤੀ ਆ, ਉਹਨਾਂ ਨੇ ਤਾਂ ਟਾਈਮ ਹੀ ਇੰਨਾ ਥੋੜ੍ਹਾ ਰੱਖ ਲਿਆ, ਉਹਨਾਂ ਤਾਂ ਸਾਡੀ ਪੈਲੀ ਨਹੀਂ ਵਿਹਲੀ ਹੋਣੀ। ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ, ਘੱਟੋ ਘੱਟ 1 ਸਾਲ ਦਾ ਟਾਈਮ ਦੇਣਾ ਚਾਹੀਦਾ ਸਰਕਾਰ ਨੂੰ। ਇਹ ਤਾਂ ਸਾਡੇ ਨਾਲ ਖੇਡ ਕਰ ਰਹੀ ਆ ਮਹੀਨੇ ਦਾ ਟਾਈਮ ਦੇ ਕੇ। ਇੱਕ ਮਹੀਨੇ 'ਚ ਆਪਦਾ ਖੇਤ ਅਸੀਂ ਉਹਦੇ ਵਿੱਚੋਂ ਮਿੱਟੀ ਚੱਕ ਹੀ ਨਹੀਂ ਸਕਦੇ, ਨਾ ਉੱਥੇ ਟਰਾਲੀਆਂ ਵੜਦੀਆਂ, ਨਾ ਉੱਥੇ ਬੰਦੇ ਵੜਨੇ ਨੇ। 15 ਨਵੰਬਰ ਤੱਕ ਦੇਖ ਲਓ ਕਿ ਤੁਹਾਨੂੰ ਖੁੱਲ੍ਹ ਦਿੱਤੀ ਆ। ਯਾਰ, ਇਹ ਤਾਂ ਤਮਾਸ਼ਾ ਕਰ ਰਹੀ ਸਰਕਾਰ, ਇਹ ਕੋਈ ਖੁੱਲ੍ਹ ਨਹੀਂ ਦੇ ਰਹੀ। ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਸਾਲ ਅਸੀਂ ਜੇ ਤਾਂ ਟਾਈਮ ਮਿਲ ਗਿਆ, ਮਿਲ ਗਿਆ, ਨਹੀਂ ਇੱਕ ਸਾਲ ਰੇਤ ਮਿੱਟੀ ਅਸੀਂ ਧੱਕੇ ਨਾਲ ਚੱਕਾਂਗੇ। ਉਹ ਕਿਸਾਨਾਂ ਦੇ ਬੈਠਾਂਗੇ ਜਾ ਕੇ ਵੀ ਤੁਹਾਨੂੰ ਰੋਕ ਕੇ ਵਿਖਾਵੇ ਕਿਹੜਾ ਪਰਚੇ ਕਰਦਾ। ਇੱਕ ਸਾਲ ਤੋਂ ਘੱਟ ਅਸੀਂ ਟਾਈਮ ਨਹੀਂ ਲੈਣਾ, ਸਾਨੂੰ ਇੱਕ ਸਾਲ ਦਾ ਟਾਈਮ ਦੇਣਾ ਚਾਹੀਦਾ ਸਰਕਾਰ ਨੂੰ।